ਲਓ ਵੀ ਮਿੱਤਰੋ, ਹੁਣੇ ਹੁਣੇ ਬਾਈ ਲਾਲੀ ਦੇ ਫਾਰਮ ਤੋਂ ਨਾ ਆਪਾਂ ਆ ਜਿਹੜੀਆਂ ਨਾਰਮਲ ਜਿਹੇ ਰੇਟ ਦੀਆਂ ਬੈੜਾਂ ਸ਼ੂਟ ਕੀਤੀਆਂ ਤੇ ਜਾਣਕਾਰੀ ਤੁਹਾਨੂੰ ਛੋਟੀ ਛੋਟੀ ਲੈ ਕੇ ਦੇਣਾ। ਬਾਕੀ ਪੂਰੀ ਵੀਡੀਓ YouTube ਤੇ Facebook channel ਤੇ ਬਾਈ ਦੀ ਪਊਗੀ, ਦੇਖ ਲਿਓ। ਬਾਈ, ਪਹਿਲੀ ਦੀ ਕੀ ਡਿਟੇਲ ਆ?
ਬਾਈ ਰੀਨਲ ਦੂਜੇ ਸੂਏ ਵੈੜ ਸੂਈ ਆ। ਮਾਲਕਾਂ ਨੇ ਜਿਹਤੋਂ ਆਪਾਂ ਲਈ ਆ, ਉਹਨਾਂ ਨੇ 19 ਕਿਲੋ ਦੁੱਧ ਕਿਹਾ, ਆਪਾਂ 17 ਕੁ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈ ਲੈਣਾ।
ਰੇਟ ਬਾਈ?
ਇਹਦੀ ਜੈਸ ਨੋ 57,000 ਰੁਪਿਆ ਬਾਈ।
ਇਹ ਹੈਗੀ ਆ ਬਾਈ ਗੱਬਣ?
ਹਾਂ ਬਾਈ, ਗੱਬਣ ਆ ਇਹ।
ਇਹਦਾ ਬਾਈ ਕੀ ਰੇਟ ਆ?
ਇਹਦਾ ਬਾਈ ਰੇਟ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, 57,000 ਦੀ ਕੋਈ ਵੈੜ ਇਹ ਦੇਣੀ ਆ। 5 ਤੋਂ 4 ਦਿਨ ਹਜੇ ਵੈੜ ਲੈਂਦੀ ਆ, ਝੁੰਗੀ ਆ ਬਾਈ।
ਹਾਂ, ਲਓ ਵੀ ਮਿੱਤਰੋ, ਚੈੱਕ ਕਰ ਲਓ, ਝੁੰਗੀ ਆ। ਕਹਿੰਦੇ ਸਿਆਣੇ ਕਹਿੰਦੇ ਹੁੰਦੇ ਝੁੰਗੀ ਬਹੁਤ ਕਰਮ ਵਾਲੀ ਹੁੰਦੀ ਹੈ ਬਾਈ, ਹਨਾ? ਤੇ ਅਗਲੀ ਦਾ ਬਾਈ?
ਇਹਦਾ ਬਾਈ ਮਾਲਕਾਂ ਨੇ 20 ਕਿਲੋ ਦੁੱਧ ਕਿਹਾ, ਆਪਾਂ 18 ਕੁ ਮੰਨ ਕੇ ਲਈ ਆ।
ਠੀਕ ਹੈ ਜੀ।
ਇਹ ਸੁਬਾਹ ਦੀ ਸੂਈ ਵੀ ਆ, ਮਗਰ ਇਹਦੇ ਵੀ ਵੱਛਾ, ਜੇਰ ਵੱਲੋਂ ਡਨ ਆ, ਥਣਾਂ ਦੀ ਗਾਰੰਟੀ ਆ ਬਾਈ। ਜੈਸ ਨੋ ਇਹਦੀ ਹੈਗੀ ਆ 53,000 ਰੁਪਏ।
ਲਓ ਵੀ ਮਿੱਤਰੋ, ਅਗਲੀ ਦੀ ਬਾਈ ਗੱਲ ਕਰੀਏ।
ਇਹ ਵੀ ਬਾਈ ਦੂਜੇ ਸੂਏ ਵੈੜ ਸੂਈ ਆ, ਸੁਬਾਹ ਇਕੱਠੀਆਂ ਹੀ ਸੂਈਆਂ ਇਹ।
ਠੀਕ ਹੈ ਜੀ।
ਤੇ ਮਾਲਕਾਂ ਨੇ ਇਹਦਾ ਕਿਹਾ ਵੀ 17 18 ਕਿਲੋ ਦੁੱਧ, ਇੰਨਾ ਕੁ ਮੰਨ ਕੇ ਆਪਾਂ ਲਈ, ਭੈਣ ਭਰਾ ਦੀ ਸਮਝ ਨਾਲ ਲੈ।
ਠੀਕ ਹੈ, ਰੇਟ ਬਾਈ ਇਹਦਾ?
ਇਹਦੀ ਜੈਸ ਨੋ ਬਾਈ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲੈ, 48,500 ਦੀ ਵੈੜ ਦੇ।
ਮਿੱਤਰੋ, ਅਗਲੀ ਦੀ ਬਾਈ?
ਇਹਨੂੰ ਬਾਈ ਤੀਜਾ ਦਿਨ ਅੱਜ ਸੂਈ ਨੂੰ, ਮਗਰ ਇਹਦੇ ਵੀ ਵੱਛਾ ਹਾ ਖੜਾ।
ਠੀਕ ਹੈ ਜੀ।
ਇਹਦੇ ਥੱਲੇ ਹੁਣ 12 ਕਿਲੋ ਬੋਲਾ ਤਿਆਰ ਆ।
ਠੀਕ ਹੈ ਬਾਈ।
ਇਹਦਾ ਮੁੱਲ ਜੈਸ ਨੋ 48.5 ਇਹਦਾ ਬਾਈ।
ਠੀਕ ਹੈ ਬਾਈ। ਅਗਲੀ ਦੀ ਬਾਈ ਗੱਲਬਾਤ ਕਰੀਏ।
ਇਹ ਬਾਈ ਵੈੜ ਹੁਣੇ ਸੂਈ ਆ, ਹਜੇ ਜੇਰ ਪੈਣੀ ਇਹਦੀ ਵੀ ਬਾਕੀ ਆ।
ਹਾਂਜੀ।
ਐਰ ਸ਼ਹਿਰ ਚ ਆਉਂਦੀ ਆ। ਪਿਛਲੇ ਸੂਏ ਮਾਲਕਾਂ ਨੇ ਕਿਹਾ ਵੀ 19 ਤੋਂ 20 ਕਿਲੋ ਦੁੱਧ ਤੇ ਚੱਲੀ ਗਈ ਆ।
ਠੀਕ ਹੈ।
ਭੈਣ ਭਰਾ ਦੀ ਸਮਝ ਨਾਲ ਲੈ ਲੈਣ, ਮੁੱਲ ਕਰਾਉਣ ਨੂੰ ਜੋ ਜਿੰਨਾ ਮਰਜ਼ੀ ਕਰਾ ਲੇ, ਜੈਸ ਨੋ ਹੀ ਆ ਇਹਦੀ 63,000 ਰੁਪਏ।
63,000 ਦੀ ਤੁਹਾਨੂੰ।
ਹਾਂਜੀ, ਇਹਦੇ ਮਗਰ ਵੱਛੀ ਆ ਬਾਈ।
ਇਹਦੇ ਮਗਰ ਵੱਛੀ ਆ।
ਹਾਂਜੀ।
ਤੇ ਬਾਕੀ ਜੇ ਗੱਲਬਾਤ ਕਰੀਏ ਬਾਈ ਥਣਾਂ ਦੀ, ਉਹ ਜਿਹੜੀ ਆਪਣੀ ਸਾਰੀ ਜ਼ਿੰਮੇਵਾਰੀ
ਹਾਂ ਬਾਈ।